ਦੋਸਤੋ, ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਦੋਸਤੋ, ਮੈਂ ਤੁਹਾਨੂੰ ਛੋਟਾ ਜਿਹਾ ਇੱਕ ਟੌਪਿਕ ਆਪਣਾ ਪ੍ਰੀਐਮਬਲ ਦਾ ਹੈ ਨਾ, ਅਤੇ ਉਹਦੇ ਤੁਹਾਨੂੰ ਲੈ ਕੇ ਆਇਆ ਤੁਹਾਡੇ ਵਾਸਤੇ ਉਹ। ਦੇਖੋ, ਆਪਾਂ ਨੇ ਪ੍ਰੀਐਮਬਲ ਪੜ੍ਹਨਾ ਗਾ, ਤਾਂ ਪ੍ਰੀਐਮਬਲ ਦੇ ਵਿੱਚ ਪਹਿਲਾਂ ਆਪਾਂ ਛੋਟੀ ਜਿਹੀ ਚੀਜ਼ ਦੇਖ ਲੈਂਦੇ ਹਾਂ। ਦੇਖੋ, ਪ੍ਰੀਐਮਬਲ ਮਤਲਬ ਪ੍ਰਸਤਾਵਨਾ, ਠੀਕ ਹੈ ਦੋਸਤੋ। ਇਹਦੇ ਵਿੱਚੋਂ ਆਪਾਂ ਨੂੰ ਕੁਐਸਚਨ ਬਣ ਜਾਂਦੇ ਨੇ ਥੋੜ੍ਹੇ ਜਿਹੇ, ਹੈ ਨਾ, ਪੰਜ ਸੱਤ ਕੁ ਕੁਐਸਚਨ ਜਾਂ ਦਸ ਕੁਐਸਚਨ ਇਹਦੇ 'ਚ ਬਣ ਜਾਂਦੇ ਨੇ, ਜੋ ਆਪਾਂ ਦੇਖਣੇ ਹੁੰਦੇ ਨੇ। ਦੇਖੋ, ਪ੍ਰਸਤਾਵਨਾ ਉਦੇਸ਼ ਸੰਕਲਪ ਦੇ ਆਧਾਰਿਤ ਹੈ। ਮਤਲਬ ਪ੍ਰਸਤਾਵਨਾ ਦਾ ਉਦੇਸ਼ ਸੰਕਲਪ ਦੇ ਆਧਾਰਿਤ ਹੈ, ਜੋ ਕਿ ਜਵਾਹਰ ਲਾਲ ਨਹਿਰੂ ਦੁਆਰਾ ਤੇਰਾਂ ਦਸੰਬਰ ਉੱਨੀ ਸੌ ਛਿਆਲੀ ਨੂੰ ਸੰਵਿਧਾਨ ਵਿੱਚ ਪੇਸ਼ ਕੀਤਾ ਗਿਆ। ਦੇਖੋ, ਆਪਾਂ ਨੂੰ ਕੁਐਸਚਨ ਪੁੱਛ ਸਕਦੇ ਨੇ ਵੀ ਦੱਸੋ ਜਿਹੜਾ ਪ੍ਰੀਐਮਬਲ ਆ, ਪ੍ਰਸਤਾਵਨਾ ਗੀ, ਠੀਕ ਹੈ ਨਾ, ਕਿਸ ਦੇ ਦੁਆਰਾ ਅਤੇ ਕਦੋਂ ਇਹ ਪੇਸ਼ ਕੀਤੀ ਗਈ ਹੈ ਨਾ, ਸੰਵਿਧਾਨ ਵਿੱਚ ਕਦੋਂ ਪੇਸ਼ ਕੀਤੀ, ਸੰਵਿਧਾਨ ਸਭਾ ਵਿੱਚ, ਸੰਵਿਧਾਨ ਸਭਾ ਵਿੱਚ ਦੋਸਤੋ। ਸੰਵਿਧਾਨ ਸਭਾ ਗੀ, ਸਭਾ ਮਤਲਬ ਇੱਕ ਜਿਵੇਂ ਕਮੇਟੀ ਬਿਠਾ ਲੈਂਦੇ ਆ, ਉਹ ਆ, ਠੀਕ ਆ। ਸੰਵਿਧਾਨ ਸਭਾ, ਉਹਦੇ ਵਿੱਚ ਕਦੋਂ ਪੇਸ਼ ਕੀਤਾ ਗਿਆ, ਠੀਕ ਆ। ਆਪਾਂ ਜਵਾਹਰ ਲਾਲ ਨਹਿਰੂ ਨੂੰ ਯਾਦ ਰੱਖਣਾ, ਜਿਸ ਨੂੰ ਬਾਈ ਜਨਵਰੀ ਉੱਨੀ ਸੌ ਸੰਤਾਲੀ ਨੂੰ ਸਵੀਕਾਰ ਕੀਤਾ ਗਿਆ ਸੀ, ਠੀਕ ਆ ਜੀ। ਮਤਲਬ ਇਸ ਨੂੰ ਪੁੱਛਣਗੇ ਫਿਰ ਪ੍ਰੀਐਮਬਲ ਨੂੰ ਕਦੋਂ ਸਵੀਕਾਰ ਕੀਤਾ ਗਿਆ ਗਾ। ਸਵੀਕਾਰ ਮਤਲਬ ਅਡੋਪਟ ਕਰ ਲੈਣਾ, ਠੀਕ ਆ ਦੋਸਤੋ। ਮਤਲਬ ਇਹਨੂੰ ਕਹਿ ਦੇਣਾ ਵੀ ਹਾਂਜੀ ਹਾਂ, ਅਸੀਂ ਇਹਨੂੰ ਸਵੀਕਾਰ ਕਰਦੇ ਹਾਂ, ਉੱਨੀ ਸੌ ਸੰਤਾਲੀ ਨੂੰ, ਠੀਕ ਆ, ਬਾਈ ਜਨਵਰੀ ਨੂੰ। ਪਰ ਦੋਸਤੋ, ਇੱਕ ਹੋਰ ਚੀਜ਼ ਦੇਖਿਓ, ਛੱਬੀ ਜਨਵਰੀ ਉੱਨੀ ਸੌ ਉਣੰਜਾ ਨੂੰ, ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਸੰਵਿਧਾਨ ਦੁਆਰਾ ਅਪਣਾਇਆ ਗਿਆ। ਮਤਲਬ ਆਪਾਂ ਨੇ ਅਪਣਾਇਆ, ਮਤਲਬ ਅਡੋਪਟ ਕਰਕੇ ਆਪਾਂ, ਠੀਕ ਹੈ ਨਾ, ਅਡੋਪਟ ਕਰ ਲਿਆ। ਫਿਰ ਇਸ ਨੂੰ ਅਡੋਪਟ ਕਰ ਲਿਆ ਵੀ ਹਾਂ, ਸਾਨੂੰ ਜ਼ਰੂਰੀ ਹੈ। ਫਿਰ ਉਸ ਤੋਂ ਬਾਅਦ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ, ਮਤਲਬ ਫਿਰ ਆਪਾਂ ਨੇ ਲਾਗੂ ਕਰਤਾ, ਇੰਟੀਮੇਟ ਕਰਤਾ, ਠੀਕ ਹੈ ਦੋਸਤੋ। ਪ੍ਰਸਤਾਵਨਾ ਬਾਰੇ ਭਾਰਤ ਦੇ ਸੰਵਿਧਾਨ ਦੀ ਪ੍ਰਸਤਾਵਨਾ ਪ੍ਰੀਐਮਬਲ ਸੰਵਿਧਾਨ ਦੇ ਸਿਧਾਂਤ ਨੂੰ ਪੇਸ਼ ਕਰਦੀ ਆ। ਪ੍ਰੀਐਮਬਲ, ਠੀਕ ਆ, ਠੀਕ ਆ ਦੋਸਤੋ, ਪ੍ਰੀਐਮਬਲ ਸਿਧਾਂਤ ਨੂੰ ਪੇਸ਼ ਕਰਦੀ ਆ। ਕਿਹਦੇ? ਸੰਵਿਧਾਨ ਦੇ ਸਿਧਾਂਤ ਨੂੰ। ਇਸ ਦੇ ਅਧਿਕਾਰ ਦੇ ਸਰੋਤਾਂ ਨੂੰ ਦਰਸਾਉਂਦੀ ਹੈ, ਠੀਕ ਆ, ਇਹ ਅਧਿਕਾਰ ਦੇ ਸਰੋਤਾਂ ਨੂੰ ਦਰਸਾਉਂਦੀ ਹੈ। ਇਸ ਨੂੰ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਸੰਵਿਧਾਨ ਦੁਆਰਾ, ਸੰਵਿਧਾਨ ਸਭਾ ਦੁਆਰਾ ਅਪਣਾਇਆ ਗਿਆ ਸੀ, ਇਹ ਯਾਦ ਰੱਖਣਾ, ਅਤੇ ਛੱਬੀ ਨਵੰਬਰ ਉੱਨੀ ਸੌ ਪੰਜਾਹ ਨੂੰ ਲਾਗੂ ਕੀਤਾ ਗਿਆ ਸੀ, ਠੀਕ ਹੈ ਨਾ। ਜਿਸ ਦੀ ਜਿਸ ਨੂੰ ਭਾਰਤ ਦੇ ਗਣਤੰਤਰ ਦਿਵਸ ਵਜੋਂ ਮਨਾਇਆ ਜਾਂਦਾ ਹੈ। ਜਿਹੜਾ ਆਪਾਂ ਛੱਬੀ ਜਨਵਰੀ ਮਨਾਉਂਦੇ ਹਾਂ, ਠੀਕ ਹੈ ਦੋਸਤੋ, ਉਸ ਦਿਨ ਹੋਇਆ ਸੀ, ਠੀਕ ਆ। ਇਸ ਨੂੰ ਇੰਦਰਾ ਗਾਂਧੀ ਦੁਆਰਾ ਭਾਰਤੀ ਐਮਰਜੈਂਸੀ ਦੌਰਾਨ ਸੋਧਿਆ ਗਿਆ ਸੀ। ਮਤਲਬ ਇਹਦੇ ਵਿੱਚ ਅਮੈਂਡਮੈਂਟ ਹੋਈ ਆ, ਠੀਕ ਆ। ਅਮੈਂਡਮੈਂਟ ਹੋ ਕੇ ਕਿਹਨੇ ਕਰਿਆ ਸੀ ਅਮੈਂਡਮੈਂਟ, ਕਿਹਨੇ ਕਰਵਾਈ ਸੀ, ਕੁਐਸਚਨ ਆਊਗਾ। ਉਹ ਕਰਵਾਈ ਸੀ ਇੰਦਰਾ ਗਾਂਧੀ ਨੇ, ਇੰਦਰਾ ਗਾਂਧੀ ਦੁਆਰਾ ਐਮਰਜੈਂਸੀ ਦੌਰਾਨ, ਠੀਕ ਆ। ਜਿੱਥੇ ਸਮਾਜਵਾਦੀ, ਧਰਮ ਨਿਰਪੱਖ ਅਤੇ ਅਖੰਡਤਾ ਸ਼ਬਦ ਸ਼ਾਮਲ ਕਰ ਲਏ ਦੋਸਤੋ, ਠੀਕ ਆ। ਠੀਕ ਆ ਦੋਸਤੋ, ਇਹ ਦੇਖਿਓ, ਪ੍ਰੀਐਮਬਲ ਦੇ ਵਿੱਚ ਸਮਾਜਵਾਦੀ, ਧਰਮ ਨਿਰਪੱਖ, ਹੈ ਨਾ, ਧਰਮ ਨਿਰਪੱਖ ਅਤੇ ਅਖੰਡਤਾ ਸ਼ਬਦ ਸ਼ਾਮਿਲ ਕਰ ਲਏ ਸੀ ਇਹਦੇ ਵਿੱਚ ਦੋਸਤੋ। ਇਹ ਬਹੁਤ ਹੀ ਇੰਪੋਰਟੈਂਟ ਆ, ਧਿਆਨ ਨਾਲ ਇਹਨੂੰ ਤੁਸੀਂ ਪੜ੍ਹ ਲਿਓ, ਠੀਕ ਆ। ਇਹਦੇ ਤੋਂ ਕੁਐਸਚਨ ਬਣ ਜਾਂਦੇ ਨੇ। ਧੰਨਵਾਦ।